ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਹਰਿਆਣਾ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿੱਤ ਕੇ ਉੱਨੀ ਮੈਂਬਰ ਇੱਥੇ ਪਹੁੰਚੇ ਹਨ, ਉਹਨਾਂ ਦੀ ਮੀਟਿੰਗ ਹੋਈ ਹੈ, ਜੋ ਕਿ ਆਜ਼ਾਦ ਜਿੱਤ ਕੇ ਆਏ ਹਨ। ਉਹਨਾਂ ਨੇ ਇੱਕ ਮੀਟਿੰਗ ਕਰਕੇ ਇਹ ਅੱਜ ਇੱਕ ਪੰਥਕ ਦਲ ਬਣਾਇਆ ਹੈ, ਜਿਸ ਦਾ ਨਾਮ ਅਕਾਲ ਪੰਥਕ ਮੋਰਚਾ ਰੱਖਿਆ ਗਿਆ ਹੈ। ਸੋ ਇਸ ਅਕਾਲ ਪੰਥਕ ਮੋਰਚੇ ਵਿੱਚ ਗੁਰਮਤਿ ਸਿਧਾਂਤਾਂ ਨੂੰ ਮੰਨਣ ਵਾਲੇ ਜਿਹੜੇ ਹੋਰ ਪਾਰਟੀਆਂ ਚੋਂ ਲੋਕ ਜਿੱਤੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਕੋਈ ਵੀ ਆਪਣੀ ਪਾਰਟੀ ਨੂੰ ਛੱਡ ਕੇ ਇਸ ਅਕਾਲ ਪੰਥਕ ਮੋਰਚੇ ਵਿੱਚ ਸ਼ਾਮਲ ਹੋ ਸਕਦਾ ਹੈ। ਉਸ ਦਾ ਅਸੀਂ ਸ਼ਾਮਲ ਹੋਣ ਤੇ ਧੰਨਵਾਦ ਕਰਾਂਗੇ। ਸੋ ਅਗਲੀ ਮੀਟਿੰਗ ਦੇ ਵਿੱਚ ਅਠਾਈ ਤਰੀਕ ਨੂੰ ਬਾਰਾਂ ਵਜੇ ਕੈਥਲ ਦੇ ਵਿੱਚ ਮੀਟਿੰਗ ਅਗਲੀ ਰੱਖੀ ਗਈ ਹੈ, ਜੋ ਕਿ ਅਗਲੇ ਪ੍ਰੋਗਰਾਮ ਅਸੀਂ ਉਸ ਮੀਟਿੰਗ ਵਿੱਚ ਵਿਚਾਰਾਂਗੇ। ਸੋ ਸਭ ਬੇਨਤੀ ਹੈ, ਸਭ ਦਾ ਧੰਨਵਾਦ ਹੈ ਜਿਨ੍ਹਾਂ ਨੇ ਇੱਥੇ ਆ ਕੇ ਇਸ ਬਹੁਤ ਹੀ ਚੰਗੇ ਢੰਗ ਨਾਲ ਇਸ ਕੰਮ ਨੂੰ ਸੰਪੂਰਨ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।